ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਿਲਕੁਲ ਅਲੱਗ ਤਰੀਕੇ ਨਾਲ ਸ਼ਿਮਲਾ ਮਿਰਚ ਤੇ ਪਿਆਜ਼ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਬਿਲਕੁਲ ਨਵੇਂ ਤਰੀਕੇ ਨਾਲ ਬਣਾ ਕੇ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਲਈ ਅਸੀਂ 2 ਸ਼ਿਮਲਾ ਮਿਰਚ ਲਈਆਂ ਆ, ਵੱਡੇ ਆਕਾਰ ਦੀਆਂ ਲਈਆਂ ਮੈਂ, ਤੁਸੀਂ ਛੋਟੇ ਸਾਈਜ਼ ਦੀਆਂ ਵੀ ਲੈ ਸਕਦੇ ਹੋ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ। 4 ਅਸੀਂ ਪਿਆਜ਼ ਲਏ ਆ। ਸ਼ਿਮਲਾ ਮਿਰਚ ਨੂੰ ਪਹਿਲਾਂ ਅਸੀਂ ਕਟਿੰਗ ਕਰਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਉੱਪਰ ਤੋਂ ਕਟਿੰਗ ਕਰ ਲਾਂਗੇ ਇਹਨੂੰ ਤੇ ਅਸੀਂ ਇਹਦੇ ਬੀਜ ਅਲੱਗ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਹੁਣ ਅਸੀਂ ਬਿਨਾਂ ਚਾਕੂ ਨੂੰ ਛੱਡੇ ਇਹਦੇ ਇੱਕ ਜਿਵੇਂ ਲੱਛਾ ਬਣਾ ਕੇ ਤਿਆਰ ਕਰਦੇ ਹਾਂ, ਉਸ ਤਰੀਕੇ ਨਾਲ ਕਟਿੰਗ ਕਰਦੇ ਜਾਵਾਂਗੇ ਇਹਨੂੰ। ਬਿਨਾਂ ਚਾਕੂ ਨੂੰ ਛੱਡੇ ਇਹਨੂੰ ਕਟਿੰਗ ਕਰ ਲੈਣਾ ਇਸ ਤਰੀਕੇ ਨਾਲ। ਦੋਨਾਂ ਸ਼ਿਮਲਾ ਮਿਰਚਾਂ ਨੂੰ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ ਤੇ ਪਿਆਜ਼ ਦੇ ਵੀ ਅਸੀਂ ਲੱਛਿਆਂ ਨੂੰ ਅਲੱਗ-ਅਲੱਗ ਕਰ ਲਾਂਗੇ। ਇਸ ਤਰੀਕੇ ਨਾਲ ਕਟਿੰਗ ਕਰਨੀ ਹੈ। ਪਿਆਜ਼ ਵੀ ਅਸੀਂ ਬਿਲਕੁਲ ਪਤਲੇ ਪਤਲੇ ਸਲਾਈਸ ਕੱਟ ਕੇ ਇਹਨਾਂ ਦੇ ਜਿਹੜੇ ਰਿੰਗ ਹੁੰਦੇ ਆ ਉਹ ਸਾਰੇ ਅਲੱਗ ਕਰ ਲਾਂਗੇ ਅਸੀਂ। ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਅਸੀਂ ਪਹਿਲਾਂ ਕਟਿੰਗ ਕਰਕੇ ਇਸ ਤਰੀਕੇ ਨਾਲ ਤਿਆਰ ਕਰ ਲੈਣਾ ਆ। ਦੇਖੋ, ਇਸ ਤਰੀਕੇ ਨਾਲ ਅਸੀਂ ਤਿਆਰ ਕਰ ਲਏ ਕਟਿੰਗ ਕਰਕੇ। ਹੁਣ ਇੱਕ ਪੈਨ ਵਿੱਚ ਪਾਵਾਂਗੇ, ਮੈਂ ਥੋੜ੍ਹੀ ਜਿਹੀ ਕੱਚੀ ਮੂੰਗਫਲੀ ਲਈ ਸੀ, ਇਹਨੂੰ ਭੁੰਨ ਲਾਂਗੇ। ਇਹਦਾ ਟੇਸਟ ਹੈ ਜਿਹੜਾ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਜੇ ਤੁਹਾਡੇ ਕੋਲ ਕੱਚੀ ਮੂੰਗਫਲੀ ਨਹੀਂ ਹੈਗੀ ਤਾਂ ਤੁਸੀਂ ਭੁੰਨੀ ਹੋਈ ਮੂੰਗਫਲੀ ਵੀ ਲੈ ਸਕਦੇ ਹੋ। ਭੁੰਨੀ ਹੋਈ ਮੂੰਗਫਲੀ ਦਾ ਪਾਊਡਰ ਬਣਾ ਕੇ ਵੀ ਤਿਆਰ ਕਰ ਸਕਦੇ ਹੋ। ਮੈਂ ਇਹ ਅੱਧੇ ਕੱਪ ਤੋਂ ਥੋੜ੍ਹੀ ਜਿਹੀ ਘੱਟ ਲਈ ਸੀਗੀ। ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਿਆ। ਹੁਣ ਇੱਕ ਪਲੇਟ ਵਿੱਚ ਠੰਡੀ ਹੋਣ ਲਈ ਰੱਖ ਦਾਂਗੇ ਇਹਨੂੰ। ਠੰਡਾ ਹੋਣ ਤੋਂ ਬਾਅਦ ਇੱਕ ਇਹਦਾ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ। ਮੂੰਗਫਲੀ ਠੰਡੀ ਹੋ ਚੁੱਕੀ ਹੈ, ਹੁਣ ਇਹਦਾ ਅਸੀਂ ਪਾਊਡਰ ਬਣਾ ਕੇ ਤਿਆਰ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਮੂੰਗਫਲੀ ਘੱਟ ਵੱਧ ਲੈ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਬਰੀਕ ਪਾਊਡਰ ਤਿਆਰ ਕਰ ਲਿਆ ਹੈ। ਹੁਣ ਇੱਕ ਖੁੱਲ੍ਹਾ ਬਾਉਲ ਲੈ ਲਾਂਗੇ, ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ ਤੇ ਪਿਆਜ਼ ਜਿਹੜੇ ਕਟਿੰਗ ਕਰਕੇ ਰੱਖੇ ਸੀ। ਇਹਨਾਂ ਦੇ ਉੱਪਰ ਅਸੀਂ ਥੋੜ੍ਹੇ ਜਿਹੇ ਮਸਾਲਿਆਂ ਦੀ ਕੋਟਿੰਗ ਕਰਾਂਗੇ। ਹੁਣ ਸਵਾਦ ਅਨੁਸਾਰ ਨਮਕ ਪਾਵਾਂਗੇ ਆਪਣੇ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਅੱਧਾ ਚਮਚ ਇਹਦੇ ਵਿੱਚ ਅਸੀਂ ਅਮਚੂਰ ਪਾਊਡਰ ਦਾ ਪਾਵਾਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦਾ, ਕਿਉਂਕਿ ਇਹਦੇ ਵਿੱਚ ਅਸੀਂ ਟਮਾਟਰਾਂ ਦਾ ਯੂਜ਼ ਨਹੀਂ ਕਰਨਾ, ਇਸ ਕਰਕੇ ਅਸੀਂ ਅਮਚੂਰ ਪਾਊਡਰ ਲਿਆ ਆ। ਤੇ ਨਾਲ ਹੀ ਜਿਹੜੀ ਮੂੰਗਫਲੀ ਭੁੰਨ ਕੇ ਰੱਖੀ ਸੀ ਉਹਦਾ ਪਾਊਡਰ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਸਾਲਿਆਂ ਨੂੰ ਪਿਆਜ਼ਾਂ ਤੇ ਸ਼ਿਮਲਾ ਮਿਰਚ ਦੇ ਉੱਪਰ ਕੋਟਿੰਗ ਕਰ ਲਾਂਗੇ, ਕਿਉਂਕਿ ਜਦੋਂ ਅਸੀਂ ਸਬਜ਼ੀ ਬਣਾਉਂਦੇ ਹਾਂ ਚੰਗੀ ਤਰ੍ਹਾਂ ਕੋਟਿੰਗ ਨਹੀਂ ਹੁੰਦੀ ਮਸਾਲਿਆਂ ਦੀ ਇਹਦੇ ਉੱਪਰ, ਇਸ ਕਰਕੇ ਇਹਨੂੰ ਅਸੀਂ ਪਹਿਲਾਂ ਹੀ ਤਿਆਰ ਕਰਕੇ ਰੱਖ ਲਾਂਗੇ। ਇਹਦੇ ਵਿੱਚ ਅਸੀਂ ਹਲਦੀ ਦਾ ਯੂਜ਼ ਨਹੀਂ ਕੀਤਾ। ਹਲਦੀ ਜਦੋਂ ਪਕਾਵਾਂਗੇ ਇਹਨਾਂ ਨੂੰ ਉਸ ਟਾਈਮ 'ਤੇ ਪਾਵਾਂਗੇ ਅਸੀਂ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਦੇਖੋ ਇਸ ਤਰੀਕੇ ਨਾਲ ਕੋਟਿੰਗ ਕਰ ਲਈ ਆ। ਹੁਣ ਗੈਸ 'ਤੇ ਇੱਕ ਪੈਨ ਰੱਖ ਕੇ ਇਹਦੇ ਵਿੱਚ 1 ਚਮਚ ਅਸੀਂ ਸਰ੍ਹੋਂ ਦਾ ਤੇਲ ਪਾਇਆ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। 1 ਚਮਚ ਪਾਵਾਂਗੇ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਤੜਕਣ ਤੋਂ ਬਾਅਦ ਇਹਦੇ 'ਚ ਪਾਵਾਂਗੇ ਦਰਦਰੇ ਜਿਹੇ ਕੁੱਟੇ ਹੋਏ ਲਸਣ ਤੇ ਅਦਰਕ। 1 ਇੰਚ ਅਦਰਕ ਦਾ ਟੁਕੜਾ ਲਿਆ ਸੀ। 4 ਤੋਂ 5 ਲਸਣ ਦੀਆਂ ਕਲੀਆਂ ਨੂੰ ਅਸੀਂ ਚੰਗੀ ਤਰ੍ਹਾਂ ਦਰਦਰਾ ਜਿਹਾ ਕੁੱਟ ਲਿਆ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਇਹਨਾਂ ਨੂੰ ਭੁੰਨਣ ਤੋਂ ਬਾਅਦ ਅੱਧਾ ਚਮਚ ਅਸੀਂ ਹਲਦੀ ਪਾਊਡਰ ਦਾ ਪਾਵਾਂਗੇ ਇਹਦੇ ਵਿੱਚ। ਜਦੋਂ ਹਲਦੀ ਨੂੰ ਅਸੀਂ ਤੇਲ ਵਿੱਚ ਚੰਗੀ ਤਰ੍ਹਾਂ ਪਕਾਉਂਦੇ ਹਾਂ ਤਾਂ ਇਹਦਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਇਸ ਟਾਈਮ 'ਤੇ ਇਹਦੇ ਵਿੱਚ ਅਸੀਂ ਪਾਵਾਂਗੇ ਆਪਣੇ ਸ਼ਿਮਲਾ ਮਿਰਚ ਤੇ ਪਿਆਜ਼ ਜਿਹੜੇ ਕੋਟਿੰਗ ਕਰਕੇ ਰੱਖੇ ਸੀ, ਉਹ ਇਸ ਟਾਈਮ ਐਡ ਕਰ ਦੇਣੇ ਤੁਸੀਂ। ਜਦੋਂ ਵੀ ਅਸੀਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਂਦੇ ਹਾਂ ਤਾਂ ਉਹਨੂੰ ਚੰਗੀ ਤਰ੍ਹਾਂ ਪਕਾਉਣਾ ਨਹੀਂ ਪੈਂਦਾ ਹੈਗਾ, ਥੋੜ੍ਹੀ ਜਿਹੀ ਕਰੰਚੀ ਹੀ ਸਵਾਦ ਲੱਗਦੀ ਹੈ, ਸ਼ਿਮਲਾ ਮਿਰਚ ਦਾ ਟੇਸਟ ਆਉਂਦਾ ਜਦੋਂ ਇਹ ਥੋੜ੍ਹੀ ਜਿਹੀ ਕੱਚੀ ਰਹਿੰਦੀ ਹੈ ਤਾਂ ਜ਼ਿਆਦਾ ਟੇਸਟ ਵਧੀਆ ਆਉਂਦਾ ਇਹਦਾ। ਬਿਲਕੁਲ ਸਲੋ ਗੈਸ 'ਤੇ ਇਹਨੂੰ ਅਸੀਂ ਢੱਕ ਕੇ ਪਕਾ ਲਵਾਂਗੇ 2-3 ਮਿੰਟ ਲਈ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ, 5 ਤੋਂ 6 ਮਿੰਟ ਹੀ ਲੱਗਦੇ ਆ ਸਾਰੇ ਇਹਨੂੰ ਸਬਜ਼ੀ ਨੂੰ ਬਣਨ ਲਈ। ਦੇਖੋ, ਸਬਜ਼ੀ ਵੀ ਕਾਫੀ ਜ਼ਿਆਦਾ ਪਹਿਲਾਂ ਨਾਲੋਂ ਪੱਕ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਜ਼ਿਆਦਾ ਮਸਾਲੇ ਅਸੀਂ ਯੂਜ਼ ਨਹੀਂ ਕੀਤੇ, ਬਿਲਕੁਲ ਸਿੰਪਲ ਮਸਾਲਿਆਂ ਨਾਲ ਹੀ ਤਿਆਰ ਕਰਾਂਗੇ। ਹਰਾ ਧਨੀਆ ਪਾ ਦੇਵਾਂਗੇ। ਹਰਾ ਧਨੀਆ ਪਾਉਣ ਨਾਲ ਜਿਹੜਾ ਇਹਦਾ ਕਲਰ ਵੀ ਵਧੀਆ ਆਉਂਦਾ ਅਤੇ ਦੇਖਣ ਨੂੰ ਵੀ ਵਧੀਆ ਲੱਗਦੀ ਹੈ ਅਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਅਤੇ ਲਾਸਟ ਵਿੱਚ ਅਸੀਂ ਪਾਵਾਂਗੇ 2 ਚਮਚ ਮਲਾਈ ਅਤੇ 1 ਚਮਚ ਦਹੀਂ ਦਾ ਮੈਂ ਮਿਕਸ ਕਰਕੇ ਰੱਖਿਆ ਹੋਇਆ ਸੀ, ਇਹ ਲਾਸਟ ਵਿੱਚ ਐਡ ਕਰਨੀ ਹੈ ਅਸੀਂ। ਮਲਾਈ ਅਤੇ ਦਹੀਂ ਪਾਉਣ ਨਾਲ ਜਿਹੜਾ ਸਬਜ਼ੀ ਦਾ ਟੈਕਸਚਰ ਆ ਬਹੁਤ ਜ਼ਿਆਦਾ ਵਧੀਆ, ਇੱਕਦਮ ਕਰੀਮੀ ਬਣ ਜਾਂਦਾ ਆ ਅਤੇ ਖਾਣ ਵਿੱਚ ਵੀ ਵਧੀਆ ਲੱਗਦੀ ਆ। ਬਿਲਕੁਲ ਸਲੋ ਗੈਸ 'ਤੇ ਅਸੀਂ ਇਸ ਸਬਜ਼ੀ ਨੂੰ ਬਣਾਉਣੇ ਆ। ਦੇਖੋ, ਇਸ ਤਰੀਕੇ ਨਾਲ ਅਸੀਂ ਮਲਾਈ ਅਤੇ ਦਹੀਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। 2 ਮਿੰਟ ਲਈ ਇਹਨੂੰ ਢੱਕ ਕੇ ਪਕਾ ਲਵਾਂਗੇ ਅਸੀਂ। 2 ਮਿੰਟ ਬਾਅਦ ਅਸੀਂ ਚੈੱਕ ਕਰਾਂਗੇ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।